Sarbjit sangrurvi ਦੀ ਕਵਿਤਾ, ਦਿਨ ਕੱਟਦੇ ਹਾਂ, ਰਾਤ ਕੱਟਦੇ ਹਾਂ। ਦਿਨ ਕੱਟਦੇ ਹਾਂ, ਰਾਤ ਕੱਟਦੇ ਹਾਂ, ਕਦੇ ਮਹੀਨੇ ਕੱਟਦੇ, ਕਦੇ ਸਾਲ ਕੱਟਦੇ ਹਾਂ। ਨਾ ਮਾਣਿਆ ਅਸਾਂ ਨੇ, ਨਾ ਮਾਣਿਆ ਅਸਾਂ ਨੇ ਜ਼ਿੰਦਗੀ ਨੂੰ ਕਦੇ ਵੀ, ਔਖੇ ਸੌਖੇ ਜ਼ਿੰਦਗੀ ਹਰ ਹਾਲ ਕੱਟਦੇ ਹਾਂ, ਔਖੇ ਸੌਖੇ ਜ਼ਿੰਦਗੀ ਹਰ ਹਾਲ ਕੱਟਦੇ ਹਾਂ। ਕਰਨੇ ਨੇ ਲੋਟ ਸਾਰੇ, ਕਰਨੇ ਨੇ ਲੋਟ ਸਾਰੇ, ਜਿਹੜੇ ਜਿਹੜੇ ਹਨ ਦਿਲਾਂ ਦੇ ਖੋਟੇ ਜੀ। ਗੱਲੀਂ ਬਾਤੀਂ ਸਮਝੇ ਤਾਂ ਗੱਲ ਠੀਕ ਐ, ਗੱਲੀਂ ਬਾਤੀਂ ਸਮਝੇ ਤਾਂ ਗੱਲ ਠੀਕ ਐ, ਨਹੀਂ ਤਾਂ ਮਜਬੂਰੀ ਬਸ ਮਾਰਨੇ ਪੈਣੇ ਸੋਟੇ ਜੀ, ਮਾਰਨੇ ਪੈਣੇ ਸੋਟੇ ਜੀ। ਪਾਏ ਨੇ ਕਈਆਂ ਨੇ ਇੱਥੇ ਮਖੌਟੇ, ਅੰਦਰੋਂ ਇੱਕ ਮਿੱਕ ਬਾਹਰੋਂ ਟੋਟੇ। ਲੁੱਟ ਨਾ ਥੱਕਦੇ ਸ਼ੈਤਾਨੀ ਝੋਟੇ, ਲੁੱਟ ਨਾ ਥੱਕਦੇ ਸ਼ੈਤਾਨ ਝੋਟੇ। ਪਤਾ ਨਹੀਂ ਕਦੋਂ ਇਹਨਾਂ ਦੀ ਸ਼ਾਮਤ ਆਉਣੀ ਏ। ਨਾ ਸਮਝਾਇਆ ਸਮਝੇ ਸਾਡੇ, ਇਹ ਕੈਸਾ ਪ੍ਰਾਣੀ ਏ। ਨਾ ਸਮਝਾਇਆ ਸਮਝੇ ਸਾਡੇ, ਇਹ ਕੈਸਾ ਪ੍ਰਾਣੀ ਏ, ਇਹ ਕੈਸਾ ਪ੍ਰਾਣੀ ਏ। Sarbjit sangrurvi ਦੀ ਕਵਿਤਾ।